ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ।
ਹਾਂਜੀ ਬਾਈ ਜੀ।
ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸਾਡਾ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਆ ਬਾਈ ਸਭ ਤੋਂ ਮੇਨ ਬਜ਼ੁਰਗ ਖੜੇ ਆ, ਇਹ ਇੱਥੇ ਨਾ ਬਰਗਾੜੀ ਮੰਡੀ ਤੇ ਪਹੁੰਚੇ ਆ, ਆਪਣਾ ਲੋਕਲ ਹੀ ਆਗੇ, ਆਪਣਾ ਸਾਰਾ ਮਾਲ ਲੈ ਕੇ ਆ ਗਏ ਇੱਥੇ। ਇਹਨਾਂ ਵਿੱਚੋਂ ਤਿੰਨ ਬੱਕਰੀਆਂ ਸੇਲ ਇਹਨਾਂ ਨੇ ਕਰਨ ਵਾਸਤੇ ਕੱਢੀਆਂ ਤੇ ਇਹਨਾਂ ਦੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੱਸਦੇ ਆਂ ਵੀ ਗੱਭਣਾ ਜਾਂ ਤੋਕੜ ਗੱਭਣਾ ਕਿਸ ਤਰ੍ਹਾਂ ਦੀਆਂ। ਪਹਿਲਾਂ ਆਪਾਂ ਬਾਈ ਜੀ ਤੋਂ ਪੁੱਛਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਸਵਾਗਤ ਆ ਬਰਗਾੜੀ ਮੰਡੀ ਤੇ ਪਹੁੰਚਣ ਤੇ।
ਜੀ ਆਇਆਂ ਨੂੰ ਜੀ।
ਤੇ ਪਹਿਲਾਂ ਤਾਂ ਇਹ ਬੱਕਰੀਆਂ ਤਿੰਨੇ ਦੱਸੋ ਵੀ ਕਿਹੜੇ ਵਿੱਗ ਸਿਰ ਆ?
ਇਹ ਬਾਈ ਜੀ ਬੱਕਰੀਆਂ ਵਿੱਚ ਤਾਂ ਕੋਈ ਡੇਢ ਮਹੀਨੇ ਦੀ, ਕੋਈ ਕੋਈ ਮਹੀਨੇ ਦੀ ਹੈਗੀ। ਕਹਿਣ ਦਾ ਭਾਵੇਂ ਅਸੀਂ ਖਾਲੀ ਕਰਕੇ ਦੇਵਾਂਗੇ।
ਖਾਲੀ ਕਰਕੇ ਦਿੰਦੇ ਹੋ।
ਵੀ ਕੱਲ ਨੂੰ ਐ ਫਾਇਦਾ ਕਿ ਮੰਡੀ ਤੋਂ ਜਾਂ ਬੰਦਾ ਰੌਲਾ ਪਾ ਕੇ ਬਾਈ ਤੂੰ ਗੱਭਣ ਕਰਕੇ ਦਿੱਤੀਆਂ ਸੀਗੀਆਂ।
ਤੇ ਸੂਆ ਕਿਹੜਾ ਇਹਨਾਂ ਦਾ?
ਸੂਆ ਦਾ ਬਾ ਤੀਜੇ ਚੌਥੇ ਚੱਲੀ ਜਾਂਗਾ ਬਾ, ਤੀਜੇ ਚੌਥੇ ਬਾ, ਤੀਜਾ ਚੌਥਾ ਬਾ ਇੱਥੇ ਜੇ ਬਸ।
ਤੀਜਾ ਸੂੰਦੀਆਂ। ਤੇ ਉਹਨਾਂ ਨਾਲ ਤੁਸੀਂ ਲੈਣ ਦੇਣ ਜਾਂ ਕਿੰਨਾ ਰੇਟ ਮੰਗਦੇ ਹੋ ਜਿਹੜਾ ਮ- ਮੰਡੀ ਦਾ ਆਪਣੇ ਦਾ ਮਹੂਰਤ ਹੋ ਜੇ?
ਇਹਨਾਂ ਦਾ ਇਹਦਾ ਪੰਤਾਲੀ ਹਜ਼ਾਰ ਰੁਪਇਆ ਗਿਆ ਜੀ ਇਹਨਾਂ ਦਾ।
ਲੈਣ ਦੇਣ
ਹੂੰ, ਦੇਣੀਆਂ ਹੀ ਆ ਪੰਤਾਲੀ ਦੀਆਂ।
ਤੇ ਮੰਗਿਆ ਕਿੰਨੇ ਸੀ?
ਮੰਗੇ ਦਾ ਕੱਲੇ ਅਠਾਰਾਂ ਅਠਾਰਾਂ ਕਿਹਾ ਸੀਗਾ।
ਅਠਾਰਾਂ ਅਠਾਰਾਂ ਇੱਕ ਬੱਕਰੀ ਦਾ।
ਹਾਂ, ਤਿੰਨ ਦਿਨ ਘਟਾ ਦਾਂ।
ਦੇਖੋ ਜੀ, ਬੇਨਤੀ ਸਾਰੇ ਬੰਦਿਆਂ ਨੂੰ, ਖਰੀਦਣ ਵਾਲਿਆਂ ਨੂੰ ਵੀ ਬੇਨਤੀ ਆ ਵੀ ਮੰਗਣ ਵਾਲੇ ਨੇ ਪੈਸੇ ਅਠਾਰਾਂ ਅਠਾਰਾਂ ਇੱਕ ਦਾ ਮੰਗ ਕੇ ਅਠਾਰਾਂ ਤੀਹ ਚੁਰੰਜਾ ਹਜ਼ਾਰ ਰੁਪਇਆ ਬਣਦਾ ਸੀ, ਜਿਹਦੇ ਜੋ ਕਿ ਇਹਨਾਂ ਨੇ ਹੁਣ ਪੰਤਾਲੀ ਹਜ਼ਾਰ ਕਰਤਾ ਲੈਣ ਦੇਣ ਨੈਟ ਹੀ।
ਜਮਾ ਨੈਟ ਹੀ ਦੱਸਿਆ ਜਮਾ ਬਸ।
ਤੇ ਇਹਦੇ ਚੋਂ ਵੀ ਥੋੜਾ ਮੋਟਾ ਮਾਨ ਤਾਨ ਹੋ ਸਕਦਾ, ਜਾਣੇ ਬਹੁਤਾ ਨਹੀਂਗਾ, ਜੇ ਕੋਈ ਖਰੀਦ ਸਕਦਾ ਬੰਦਾ ਖਰੀਦਣ ਵਾਲਾ।
ਦੇਣੀਆਂ ਹੀ ਆ ਬਸ, ਇੰਨੇ ਦੀਆਂ ਨਹੀਂ। ਨਹੀਂ ਹੋਰ ਨਹੀਂ ਹੈ ਜੀ।
ਤੇ ਬੱਕਰੀਆਂ ਬਾਈ ਜੀ ਕੱਦ ਕਾਠ ਤੇ ਆਪਾਂ ਇਹਨਾਂ ਨੂੰ ਬੀਟਲ ਤਾਂ ਨਹੀਂ ਕਹਿ ਸਕਦੇ, ਤੇ ਯਾਨੀ ਕ੍ਰਾਸ ਬਰੀਡ ਦੀਆਂ ਹੈਗੀਆਂ। ਤਿੰਨਾਂ ਦੇ ਕੱਦ ਕਾਠ ਬਹੁਤ ਆ, ਬੇਲ ਵੀ ਲੰਬੀ ਆ ਤੇ ਬੱਕਰੀਆਂ ਬਹੁਤ ਸੋਹਣੀਆਂ।
ਹੂੰ।
ਅੱਜ ਆਪਾਂ ਇੱਥੇ ਵੀਡੀਓ ਬਣਾਉਣ ਲੱਗੇ ਹਾਂ ਬਰਗਾੜੀ ਮੰਡੀ ਤੇ। ਤੇ ਬਾਈਆਂ ਦਾ ਨੰਬਰ ਲਾਵਾਂਗੇ ਜੇ ਕੋਈ ਇੱਥੇ।
ਬਾਕੀ ਜੋ ਕੋਈ ਦੰਦ ਪੱਟ ਕੇ ਵੇਖ ਲਓ ਬਾਈ ਜੀ, ਧਾਰਾਂ ਮਾਰ ਕੇ ਵੇਖ ਲਓ। ਨਵਾਂ ਆਣ ਬੱਕਰੀਆਂ ਗਾ, ਕੋਈ ਐ ਨੀ ਕਿ ਬੁੱਢੀਆਂ ਗਾ।
ਤੁਹਾਡਾ ਨੰਬਰ ਦੱਸ ਦਿਓ, ਕਈ ਵਾਰੀ ਕੋਈ ਪਾਸੇ ਕੋਈ ਖਰੀਦਣ ਵਾਲਾ ਹੁੰਦਾ।
ਲੱਸੀ ਦਾ ਇਲਾਜ ਹੋ ਜਾਂਦਾ ਹੈ, ਰਾਜੀ ਦਾ ਇਲਾਜ ਹੈ ਨਹੀਂ ਗਾ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
ਹਾਂ, ਮੋਬਾਈਲ ਤਾਂ ਮੇਰਾ ਵੀ ਟੁੱਟ ਗਿਆ ਜੀ, ਮੇਰਾ ਡਿੱਗ ਪਈ ਤਾਂ ਬੰਦ ਹੀ ਹੈਗਾ।
ਇਹਨਾਂ ਦਾ ਨੰਬਰ ਲਿਖਾ ਦਿਓ।
ਛਿਹੱਤਰ ਪੰਜ ਅੱਸੀ
ਕਿਉਂ ਵੀ ਮੋਬਾਈਲ ਦੇ ਨੰਬਰ ਆਪਣਾ ਬੰਦ ਹੀ ਆਈ ਜਾਂਦਾ ਯਾਰ, ਫਾਇਦਾ ਕੀ ਹੈ ਦੇਣ ਦਾ।
ਕਿੰਨਾ ਨੰਬਰ
ਛਿਹੱਤਰ ਪੰਜ ਅੱਸੀ
ਤੂੰ ਦੇ ਵੀ ਲਿਆ ਨੰਬਰ।
ਬੋਲੋ।
ਛਿਹੱਤਰ ਪੰਜ ਅੱਸੀ ਬਾਨਵੇਂ ਸੱਤ ਉਨਾਸੀ।
ਹਾਂਜੀ, ਬਾਨਵੇਂ ਸੱਤ ਉਨਾਸੀ ਬਾਈ ਜੀ ਦਾ ਨੰਬਰ ਆ। ਕਈ ਵਾਰੀ ਕੋਈ ਨੇੜੇ ਤੇੜੇ ਪਿੰਡ ਦਾ, ਜਦੋਂ ਅੱਜ ਵਿਕਦੀਆਂ ਮੰਡੀ ਤੇ ਵਿਕਦੀਆਂ, ਤਾਂ ਨਹੀਂ ਇਹਨਾਂ ਨਾਲ ਜਾਣਕਾਰੀ ਆਪਣਾ ਨਾ ਕਰਕੇ ਨਾ ਕਨੈਕਟ ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ। ਬਾਈਆਂ ਜੀ ਦਾ ਨੰਬਰ ਸਕਰੀਨ ਦੇ ਹੇਠ ਲਾਵਾਂਗੇ। ਓਕੇ ਬਾਏ, ਸਤਿ ਸ੍ਰੀ ਅਕਾਲ।
ਠੀਕ ਹੈ ਜੀ।